ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਡਏ ਹਾਂ ਕਣਕ ਬੀਜਣ ਤੇ Ravab ਆ ਗਿਆ ਚਾਹ ਲੈ ਕੇ। ਤੇ ਇਧਰੋਂ ਆਪਾਂ ਬੀਜਤਾ ਤੇ Ravab ਨੇ ਲੈ ਆਂਦੀ ਚਾਹ ਤੇ ਮੈਂ ਪੀ ਲਾਂ ਚਾਹ।
ਆਹੋ ਪਾਪਾ ਜੀ।
ਤੂੰ ਪਾਣੀ ਪੀਣਾ?
ਹਾਂ, ਮੈਂ ਪੀਣਾ।
ਨਹੀਂ ਪੀ ਲਾ, ਤੈਨੂੰ ਜ਼ਿਆਦਾ ਤੇਹ ਲੱਗੀ ਹੈ।
ਬੜੀ ਜ਼ਿਆਦਾ ਲੱਗੀ। ਅੱਜ ਸਾਡੇ ਬਸ।
ਆਪ ਹੀ ਪਾਣੀ ਲਿਆ ਕੇ ਤੇ ਆਪ ਹੀ ਪੀ ਲੈਣਾ, ਇਹ ਵਧੀਆ ਕੰਮ ਹੈ।
ਹਾਂ।
ਤੇ ਆਹ ਵੀ ਗਲਾਸ ਹੈਗਾ ਜਦੋਂ ਇੱਥੇ ਵੇ।
ਕੋਈ ਨਹੀਂ ਹੁੰਦਾ।
ਲੈ, ਕੁਝ ਕਿਉਂ ਨਹੀਂ ਹੁੰਦਾ? ਇਹ ਤੇ ਤੂੰ ਸਾਰੇ ਵਾਇਰਸ ਪਾਤੇ ਵਿੱਚ। ਲਿਆ ਹੁਣ ਮੈਨੂੰ ਵੀ ਪੀਣ ਦੇ, ਮੈਂ ਸਵੇਰ ਦਾ ਇੱਥੇ ਲੱਗਾ।
ਸਵੇਰ ਦਾ ਜਦੋਂ ਮੈਂ ਗਿਆ ਉਤੋਂ 12 ਦੇ ਲੱਗੇ ਨੇ ਸਕੂਲੇ।
ਜੇ
ਅੱਜ ਸਾਡੇ ਬਸ 4 ਪੀਰੀਅਡ ਲੱਗੇ।
ਫੀਸ ਤੇ ਆਪਾਂ ਪੂਰੇ ਪੀਰੀਅਡ ਦੀ ਦਿੰਦੇ ਆ।
ਹਾਂ, ਤੇ ਉਹਨਾਂ ਨੇ 4 ਲਾਤੇ।
ਉਸ ਤਰ੍ਹਾਂ ਕਿੰਨੇ ਲੱਗਦੇ ਪੀਰੀਅਡ?
ਉਸ ਤਰ੍ਹਾਂ 6 6 ਲਾਦੇ ਨੇ। ਅੱਜ ਸਾਡਾ ਇੱਕ ਸਾਡਾ ਲੱਗ ਗਿਆ ਸਪੋਰਟ ਦਾ ਲੱਗ ਗਿਆ ਸੀ ਸਾਇੰਸ ਦੀ ਜਗ੍ਹਾ ਤੇ। ਸਾਇੰਸ ਦੀ ਜਗ੍ਹਾ ਤੇ ਲੱਗ ਗਿਆ ਸਪੋਰਟ ਦਾ ਤੇ ਆਰਟ ਦਾ ਇੱਕ ਲੱਗ ਗਿਆ
ਅੱਛਾ।
ਤੇ ਹੋਰ ਵੀ ਬੜਾ ਲੱਗਿਆ। ਮੇਰਾ ਕੰਮ ਤੇ ਸਪੋਰਟਸ ਵਿੱਚ ਜਾਇਆ ਨਹੀਂ ਗਿਆ। ਮੇਰਾ ਆਰਟ ਕੰਪੀਟੀਸ਼ਨ ਸੀ।
ਸੱਚ, ਉਹਦਾ ਕੀ ਬਣਿਆ ਆਰਟ ਕੰਪੀਟੀਸ਼ਨ ਦਾ?
ਅੱਤ ਕੀਤੀ ਪੂਰੀ।
ਆਊ ਕੋਈ ਪ੍ਰਾਈਜ਼ ਮਿਲੂ?
ਪ੍ਰਾਈਜ਼ ਮੇਰੇ ਤੋਂ ਵੀ ਜ਼ਿਆਦਾ।
ਤੇਰੇ ਤੋਂ ਜਾਂ ਬਾਕੀ ਸਾਰਿਆਂ ਨੇ ਉਹਨਾਂ ਤੇਰੇ ਤੋਂ ਜ਼ਿਆਦਾ ਅੱਤ ਕੀਤੀ।
ਨਹੀਂ, ਉਹ ਵੱਡਿਆਂ ਨੇ ਅੱਤ ਕੀਤੀ ਸੀ।
ਅੱਛਾ, ਪਰ ਤੇਰਾ ਤੇ ਤੇਰੀ ਕਲਾਸ ਦੇ ਨਾਲ ਆ ਨਾ ਕੰਪੀਟੀਸ਼ਨ।
ਹਾਂ, ਫਿਰ ਤੇ ਮੈਂ ਜਿੱਤਿਆ ਹੀ ਆ।
ਪੱਕੀ ਗੱਲ ਆ?
ਪੱਕੀ ਗੱਲ ਆ। ਮੈਂ ਪੂਰਾ ਬੈਕਗ੍ਰਾਉਂਡ ਦਿੱਤਾ। ਤੇ ਪਾਪਾ, ਤੁਸੀਂ ਮੈਨੂੰ ਇੰਨਾ ਦੱਸੋ, ਮਾਰਸ ਤੇ ਪਹਿਲਾਂ ਪਾਣੀ ਹੁੰਦਾ ਸੀ ਜਾਂ ਨਹੀਂ ਹੁੰਦਾ?
ਕਹਿੰਦੇ ਆ ਵੀ ਸ਼ਾਇਦ ਹੋ ਵੀ ਸਕਦਾ, ਤੇ ਹੈਗਾ ਆ ਉਹ ਆਈਸ ਦੀ ਫਾਰਮ ਵਿੱਚ, ਯਾਨੀ ਕਿ ਜਿੰਨਾ ਵੀ ਹੈਗਾ ਨਾ ਉਹ ਆਈਸ ਦੀ ਫਾਰਮ ਵਿੱਚ ਆ। ਜਿਸ ਤਰ੍ਹਾਂ ਉਹ ਆਪਣੇ ਤੋਂ ਗਾਂਹ ਅੱਗੇ ਪੈ ਜਾਂਦਾ ਤੇ ਸਨ ਤੋਂ ਦੂਰ ਹੋ ਜਾਂਦਾ ਉਹ।
ਵੇਖੋ
ਅੱਛਾ, ਮਾਰਸ ਨੂੰ ਕਿਹੜਾ planet ਕਹਿੰਦੇ ਆ?
ਮਾਰਸ ਨੂੰ ਮਾਰਸ ਹੀ ਕਹਿੰਦੇ ਆ।
ਨਾ, ਰੈੱਡ planet.
ਹਾਂ, ਰੈੱਡ planet ਸਾਨੂੰ ਇੰਨਾ ਨਹੀਂ ਪਤਾ।
ਲੈ,
ਮੈਨੂੰ ਇੰਨਾ ਪਤਾ ਵੀ ਇਹ ਆਪਣੇ ਇੱਥੇ 7 planet.
ਹੁਣ ਡਾਈ ਹੋ ਗਈ। ਤੇ ਕਿੰਨੇ planet ਆ?
7।
ਪਹਿਲਾਂ ਤੇ 9 ਸੀ, ਪਲੂਟੋ ਨੂੰ ਕੱਢ ਕੇ 8 ਰਹਿ ਗਏ।
ਹਾਂ,
ਹੈਂ,
7 ਮੈਂ ਪਲੂਟੋ ਨੂੰ ਕਰਦਾ।
ਤੇ ਪਲੂਟੋ ਨੂੰ ਕੱਢ ਕੇ ਤੇ 8 ਰਹਿ ਗਏ।
ਮੈਂ ਇੱਕ ਹੋਰ ਨੂੰ ਜਿਹੜੇ ਮੈਂ ਗਿਆ ਆਪਣੇ, ਮੈਨੂੰ ਇੰਨਾ ਪਤਾ ਆ ਵੀ ਅੱਠ ਹੋਣਗੇ। ਚਲੋ ਇਹ ਮੈਂ
ਅੱਠ ਤੇ ਹੈਗੇ। ਚੱਲ ਨਾਂ ਦੱਸ ਪਲੈਨਟਾਂ ਦਾ।
Planet Jupiter, Mars, Earth, moon.
Moon ਥੋੜਾ, ਮੂਨ ਹੈਗਾ planet ਹੀ ਆ ਟਾਈਪ। ਪਰ ਉਹ ਵੱਖਰਾ ਆ, ਯਾਨੀ ਕਿ ਸੋਲਰ ਸਿਸਟਮ ਵਿੱਚ ਇਹ ਤੇ ਆਪਣਾ ਹੋ ਗਿਆ ਨਾ।
ਹਾਂ। ਤੇ ਇਹ
ਮਰਕਰੀ।
ਮਰਕਰੀ। ਤੇ ਵੀਨਸ।
ਤੇ ਵੀਨਸ। ਵੀਨਸ। ਤੇ ਫਿਰ ਆ ਜਾਂਦਾ ਅਰਥ, ਫਿਰ ਮਾਰਸ।
ਤੇ ਅਰਥ ਮੈਂ ਬੋਲਤਾ ਹੈ, ਮਾਰਸ ਵੀ ਬੋਲਤਾ।
ਜੁਪੀਟਰ।
ਜੁਪੀਟਰ।
ਸੈਟਰਨ।
ਸੈਟਰਨ ਨਹੀਂ।
ਨੈਪਚੂਨ।
ਨੈਪਿਊਨ।
ਠੀਕ ਆ, ਚੱਲ ਕੋਈ ਨਹੀਂ।
ਸਾਨੂੰ ਹਜੇ ਇੰਨਾ ਸਾਇੰਸ ਦੇ ਬਾਰੇ ਸਾਨੂੰ ਕਿਰਪਾਨ ਨਹੀਂ ਆ। ਸਾਡੇ ਹਜੇ ਉਹ ਵਾਲਾ ਲੈਵਲ ਜਿਹੜਾ planet ਵਾਲਾ ਨਾ, ਉਹ ਲੈਵਲ ਹਜੇ ਸਾਡਾ ਅਨਲੌਕ ਨਹੀਂ ਹੋਇਆ।
ਚੱਲ ਕੋਈ ਨਹੀਂ, ਹੁਣ ਆਪਾਂ ਆਹ ਪਾ ਲਈਏ ਡਾਈ ਛੇਤੀ ਤੇ
ਉਹ ਉਤਰਾ ਹੈਗਾ ਸਾਡਾ। ਚਲੋ ਫਿਰ ਛੇਤੀ ਛੇਤੀ ਕਰੀਏ, ਮੈਂ ਵੀ ਘਰੇ ਜਾ ਕੇ ਮੈਂ ਆ ਬਾਬਾ ਪਾਉਣ ਲੱਗੇ ਆ ਡਾਈ।
ਫਿਰ ਬੀਜੀਏ, ਹਨੇਰਾ ਹੋਣ ਦਿਆ।
ਆਇਸ਼ਾ, ਆਪਾਂ ਛੇਤੀ ਛੇਤੀ ਜਾ ਕੇ ਨਾ ਟਰੈਕਟਰ ਉੱਤੇ ਬਈਏ। ਇੱਥੇ ਆ ਚੱਕ, ਇੱਥੇ ਪਾਪਾ ਆ ਪਾਉਂਦੇ। ਪਾਪਾ ਜੀ, ਵੇਖੋ, ਮਾਰਸ ਉੱਤੇ ਸਨ ਦੀ ਪੈਂਦੀ ਆ ਨਾ ਰੇਡੀਏਸ਼ਨ ਜੀ।
ਲਾਈਟ।
ਲਾਈਟ, ਹਾਂ।
ਹਾਂ, ਅੱਛਾ, ਲਾਈਟ ਦੀ ਸਪੀਡ ਕਿੰਨੀ ਹੁੰਦੀ ਹੈ?
ਲਾਈਟ ਦੀ ਸਪੀਡ ਮਤਲਬ ਵੀ ਤੁਸੀਂ ਇੰਨਾ ਅੰਦਾਜ਼ਾ ਨਹੀਂ ਲਾ ਸਕਦੇ ਜੇ ਵੀ ਲਾਈਟ ਐ ਸਿੱਧਾ ਲਾਈਟ ਦੀ ਸਪੀਡ ਤੁਹਾਨੂੰ ਜਦੋਂ ਤੁਸੀਂ
ਨਹੀਂ। ਸਪੀਡ ਮਤਲਬ ਸਿੱਧਾ ਦੱਸ ਨਾ।
ਮਤਲਬ ਵੀ ਇਹ
ਕਿੰਨੀ ਹੁੰਦੀ ਲਾਈਟ ਦੀ ਸਪੀਡ? 3 ਲੱਖ ਕਿਲੋਮੀਟਰ।
3 ਲੱਖ ਕਿਲੋਮੀਟਰ।
ਹਾਂ, ਤੇ ਸਭ ਤੋਂ ਫਾਸਟ ਕਿਹੜੀ ਚੀਜ਼ ਟਰੈਵਲ ਕਰਦੀ ਹੈ?
ਲਾਈਟ।
ਤੇ ਸੂਰਜ ਤੋਂ ਆਪਣੇ ਤੱਕ ਆਉਣ ਲੱਗਿਆ ਲਾਈਟ ਨੂੰ ਕਿੰਨਾ ਟਾਈਮ ਲੱਗਦਾ?
3 ਸਕਿੰਟ।
ਹੈ?
3 ਸਕਿੰਟ।
ਨਾ, 8 ਮਿੰਟ।
8 ਮਿੰਟ।
ਇੰਨਾ ਦੂਰ ਆ ਸਾਨੂੰ।
ਉਹ ਉੱਧਰ ਵੀ ਟਰੈਕਟਰ ਲੈ ਕੇ ਆਉਂਦੇ ਉੱਥੇ। ਉਹ ਉੱਥੇ ਵੇਖੋ, ਉਹ ਟਰੈਕਟਰ ਤੁਹਾਨੂੰ ਦਿਖਾਂਦਾ, ਉਹ ਵੀ ਆ superseeder ਪਾ ਕੇ ਲੈ ਕੇ ਜਾਂਦੇ। ਆ ਲੋ ਬਾਬਾ ਨੰਗੋਲ ਲੱਗੇ। ਆਹ ਵੇਖੋ, ਉਹ ਅਸੀਂ ਆ ਇੰਨਾ ਕਰਨਾ ਸਾਰਾ, ਆ ਇੰਨਾ ਸਾਰਾ।